ਜੀ ਸਾਰਿਆਂ ਨੂੰ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਉਂਕਿ ਦੀਵਾਲੀ ਕਰਕੇ ਆਪਣੇ ਸਾਫ਼ ਸਫਾਈਆਂ ਚੱਲ ਰਹੀਆਂ ਨੇ ਜੀ, ਅੱਜ ਆਪਾਂ ਸਿੰਕਾਂ ਦੀ ਸਫਾਈ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ। ਇਹ ਇੱਕ ਭੈਣ ਦਾ ਕਮੈਂਟ ਆ ਰਿਹਾ ਸੀ ਕਈ ਵਾਰ, ਮੈਂ ਕਿਹਾ ਵੀ ਇਹਦੇ ਵੀਡੀਓ 'ਚ ਰਿਪਲਾਈ ਕਰਦਾ ਹੂੰ, ਮੈਂ ਉਹਨਾਂ ਨੂੰ ਮੈਸੇਜ ਵੀ ਕਰਤਾ ਸੀ ਵੀ ਦੀਦੀ ਭੈਣੇ ਤੁਹਾਨੇ ਕਿਹੜੀ ਮਹਿੰਦੀ ਲਾਈ ਆ, ਕਿਹੜੀ ਜਿਹੜੀ ਮੈਂ ਆਪਾਂ ਪਿਛਲੀ ਵੀਡੀਓ ਪਾਈ ਤੀ ਮਹਿੰਦੀ ਵਾਲੀ, ਵੀ ਕਿਹੜੀ ਮਹਿੰਦੀ ਆ ਤੁਹਾਨੇ ਪੈਕਟ ਨਹੀਂ ਦਿਖਾਇਆ। ਭੈਣੇ ਕੋਈ ਵੀ ਮਹਿੰਦੀ ਲਾ ਸਕਦੇ ਆਪਾਂ, ਹੱਥਾਂ ਵਾਲੀ ਕੋਈ ਵੀ ਮਹਿੰਦੀ ਲੈ ਲਓ, ਸਿੰਪਲ ਜਿਹੜੀ ਹੱਥਾਂ ਨੂੰ ਲਾਉਣੇ ਆ। ਇਹ ਮੇਰੇ ਵਾਲੀ ਦੀ ਜਿਹੜੀ, ਇਹ ਤਾਂ ਨੇਹਾ ਹਰਬਲ ਦੀ ਪੈਕਟ ਦੀ, ਇਹ ਵੀ ਲਾਲ ਕਰਦੀ ਹੈ ਵਾਲ, ਇਹ ਹੈ ਤਾਂ ਵੈਸੇ ਸਿਰ ਵਾਸਤੇ, ਇਹ ਵੀ ਲਾਲ ਵਾਲ ਕਰਦੀ ਤੀ, ਇਸ ਲਈ ਮੈਨੇ ਇਹਦੇ ਵਿੱਚੇ ਪਾ ਲਿਆ ਪਾਊਡਰ, ਇਹ ਲਿਆਂਦੀ ਹੋਈ ਸੀ। ਹੁਣ ਆਪਾਂ ਜਿਹੜੀ ਕੋਈ ਵੀ ਹੱਥਾਂ ਵਾਲੀ ਮਹਿੰਦੀ ਲੈ ਕੇ ਉਹਦੇ ਵਿੱਚ ਪਾਊਡਰ ਨੂੰ ਮਿਕਸ ਕਰਕੇ ਆਪਾਂ ਵਾਲਾਂ ਨੂੰ ਲਾ ਲੈਂਦੇ ਹਾਂ, ਫਿਰ ਵਾਲ ਲਾਲ ਨਹੀਂ ਹੁੰਦੇ, ਕਾਲੇ ਹੋ ਜਾਂਦੇ ਨੇ ਪਾਊਡਰ ਪਾਉਣ ਨਾਲ। ਹੂੰ ਲਓ ਜੀ, ਆਪਣੇ ਸਿੰਕ ਦੇਖੋ ਕਿੰਨੇ ਖਰਾਬ ਹੋਏ ਪਏ ਨੇ, ਵੀਡੀਓ ਬਣਾਉਣ ਕਰਕੇ ਸਾਫ਼ ਨਹੀਂ ਕਰੇ ਤੇ ਕਈ ਦਿਨ ਹੋ ਗਏ, ਸਿੱਟੇ ਜਿਹੇ ਪਈ ਜਾਂਦੇ ਨੇ, ਪਾਣੀ ਦੀ ਆਪਣੇ ਅੰਦਰ ਉਹ ਹੈ ਨਹੀਂ ਇੰਨਾ। ਪਹਿਲਾਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਪਾ ਕੇ ਗਿੱਲੇ ਕਰ ਲੈਂਦੇ ਹਾਂ, ਕਿਉਂਕਿ ਆਪਣੀ ਟੂਟੀਆਂ ਦੀ ਨਹੀਂ ਹਜੇ ਸਪਲਾਈ ਹੋਈ ਜੀ ਅੰਦਰ, ਪਾਣੀ ਦੂਜੇ ਲੋਟੇ ਵਰਤਣਾ ਪੈਂਦਾ। ਉਹ ਫਿਰ ਜਦ ਕੋਈ ਗਿੱਲਾ ਭਾਂਡਾ ਭੁੰਡਾ ਵਿੱਚ ਧਰਦਾ ਨੇ, ਫਿਰ ਇਹ ਗਿੱਲੇ ਹੋ ਜਾਂਦੇ ਨੇ। ਜਦੋਂ ਇਹਨਾਂ ਨੂੰ ਆਪਾਂ ਪਾਣੀ ਪਾ ਕੇ ਗਿੱਲਾ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਨੇ ਇੱਕ ਇਨੋ ਦੀ ਪੁੜੀ ਲੈ ਲੈਣੀ ਆ। ਇਹਨਾਂ ਨੂੰ ਇਹਨੂੰ ਇਨੋ ਨੂੰ ਆਪਾਂ ਸਾਰੇ ਸਿੰਕ ਦੇ ਉੱਪਰ ਚੰਗੀ ਤਰ੍ਹਾਂ ਅਪਲਾਈ ਕਰ ਦਿੰਦੇ ਹਾਂ। ਇਹ ਜਮੀ ਹੋਈ ਮੈਲ ਨੂੰ ਐਨ ਚੰਗੀ ਤਰ੍ਹਾਂ ਲਾ ਦੂਗਾ ਜੀ। ਆਪਣਾ ਸਿੰਕ ਵੱਡਾ, ਆਪਾਂ ਦੋ ਪੁੜੀਆਂ ਲੈ ਲਈਆਂ। ਅੱਜ ਦੋ ਤਰੀਕਿਆਂ ਨਾਲ ਆਪਾਂ ਤੁਹਾਨੂੰ ਸਿੰਕ ਸਾਫ਼ ਕਰਕੇ ਦਿਖਾਵਾਂਗੇ। ਆਪਾਂ ਇਹਨੂੰ ਹੁਣ ਇਹਨਾਂ ਨੂੰ ਸਾਰੇ ਸਿੰਕ ਦੇ ਉੱਪਰ ਪੋਚੇ ਨਾਲ ਲਗਾ ਦਿੰਨੇ ਆ। ਇਹਦੇ ਨਾਲ ਆਪਾਂ ਭਾਂਡੇ ਸਾਫ਼ ਕਰਦੇ ਹਾਂ, ਉਸੇ ਨਾਲ ਚੰਗੀ ਤਰ੍ਹਾਂ ਅਪਲਾਈ ਕਰਦੇ ਹਾਂ।
ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਅਪਲਾਈ ਕਰ ਦੇਣਾ। ਹੁਣ ਇਹਨੂੰ ਆਪਾਂ ਦੋ ਚਾਰ ਮਿੰਟ ਲਈ ਐਦਾਂ ਹੀ ਛੱਡ ਦਿੰਨੇ ਆ, ਤਾਂ ਜੋ ਜਿਹੜੀ ਮੈਲ ਆ ਚੰਗੀ ਤਰ੍ਹਾਂ ਕੱਟ ਦੇਵੇ, ਲਹਿ ਜਾਵੇ ਸਾਰੀ ਆਪਣੀ ਕੇਰਾਂ ਪਾਣੀ ਪਾਉਣ ਨਾਲ। ਲਓ ਜੀ, ਦੂਜੇ ਸਿੰਕ 'ਚ ਆਪਾਂ ਲਾਉਣੇ ਆ ਪੇਸਟ, ਦੇਖਦੇ ਆ ਵੀ ਕਿ। ਲਓ ਜੀ, ਇਹ ਸਿੰਕ ਨੂੰ ਆਪਾਂ ਪੇਸਟ ਨਾਲ ਕਰਦੇ ਹਾਂ ਚੰਗੀ ਤਰ੍ਹਾਂ। ਇਹਨੂੰ ਸਾਰੇ ਸਿੰਕ ਤੇ ਆਪਾਂ ਪੇਸਟ ਨੂੰ ਲਗਾ ਦਿੰਨੇ ਆ। ਸਾਰੇ ਤੇ ਚੰਗੀ ਤਰ੍ਹਾਂ ਲਗਾ ਦੇਵਾਂਗੇ, ਕਿਉਂਕਿ ਜਿੱਥੇ ਕੋਈ ਆਪਾਂ ਜਿਹੜੀ ਚੀਜ਼ ਨਹੀਂ ਵਰਤ ਜੀ ਵਰਤਦੇ ਜੀ, ਉੱਥੇ ਆਪਣੇ ਇਹਦੇ ਦਾਗ ਵੀ ਪੈ ਜਾਂਦੇ ਨੇ। ਜਿਵੇਂ ਕੋਈ ਜਰ ਜੁਰ ਦੇ ਕੋਈ ਕੋਈ ਵੀ ਚੀਜ਼ ਉਹ ਹੋ ਜੇ, ਫਿਰ ਉਹ ਜੰਮ ਜਾਂਦੀ ਆ। ਜੇ ਤਾਂ ਵਰਤੀ ਜਾ ਫਿਰ ਤਾਂ ਆਪਾਂ ਰੋਜ਼ ਰੋਜ਼ ਚਲੋ ਧੋ ਲੈਂਦੇ ਆ, ਜਦ ਨਹੀਂ ਵਰਤਦੇ ਫਿਰ ਆਪਣੀ ਉਹ ਹੋ ਜਾਂਦੀ ਆ। ਲਓ ਜੀ, ਇਹਨੂੰ ਆਪਾਂ ਸਾਰੇ ਸਿੰਕ ਦੇ ਉੱਪਰ ਚੰਗੀ ਤਰ੍ਹਾਂ ਲਗਾ ਦਿੰਨੇ ਹਾਂ। ਐਂਡ ਤੇ ਦੇਖਦੇ ਆਂ ਵੀ ਕਿਹੜੀ ਚੀਜ਼ ਵੱਧ ਵਧੀਆ ਸਾਫ਼ ਕਰਦੀ ਆ। ਹੁਣ ਆਪਾਂ ਨੇ ਦੋ ਤਰ੍ਹਾਂ ਨਾਲ ਕਰਤੇ, ਇੱਧਰ ਪੇਸਟ ਲਗਾਤਾ ਤੇ ਉੱਧਰ ਲਗਾਤਾ ਇਹਨੂੰ। ਹੁਣ ਦੇਖਦੇ ਆਂ ਵੀ ਕਿਹੜੀ ਚੀਜ਼ ਜ਼ਿਆਦਾ ਵਧੀਆ ਸਾਫ਼ ਕਰਦੀ ਆ। ਲਓ ਜੀ, ਪੰਜ ਮਿੰਟ ਹੋ ਗਏ ਆਪਾਂ ਨੂੰ ਇਹਨੂੰ ਲਾ ਕੇ ਛੱਡਿਆ ਨੂੰ। ਹੁਣ ਆਪਾਂ ਇਹਦੇ ਇਹਨੂੰ ਚੰਗੀ ਤਰ੍ਹਾਂ ਦੁਬਾਰੇ ਪੋਚਾ ਫੇਰ ਦਿੰਨੇ ਆ। ਚੀਜ਼ ਵਰਤਦੇ ਰਹੀਏ ਤਾਂ ਵਧੀਆ ਰਹਿੰਦੀ ਹੈ ਜੀ, ਰੋਜ਼ ਦੀ ਰੋਜ਼ ਸਾਫ਼ ਹੋ ਜਾਂਦੀ ਹੈ। ਪਾਣੀ ਦੀ ਦਿੱਕਤ ਕਰਕੇ ਇੱਥੇ ਆਪਾਂ ਨਹੀਂ ਇਹਨੂੰ ਵਰਤਦੇ ਰੋਜ਼, ਫਿਰ ਉੱਧਰੋਂ ਪਾਣੀ ਲਿਆਉਣਾ ਔਖਾ ਜੀ, ਰੋਜ਼ ਢੋਣਾ, ਫਿਰ ਵੀ ਉਹ ਚੀਜ਼ ਨਹੀਂ ਬਣਦੀ ਜਿਹੜੀ ਆਪਾਂ ਟੂਟੀ ਛੱਡ ਕੇ ਸਾਫ਼ ਕਰਨੀ ਹੈ ਪਾਣੀ ਦੇ ਧੋਣ ਨਾਲ ਵੀ। ਹੁਣ ਆਪਾਂ ਦੇਖਦੇ ਹਾਂ ਵੀ ਕਿਹਨੇ ਵੱਧ ਵਧੀਆ ਸਾਫ਼ ਕੀਤਾ। ਲਓ ਜੀ, ਆਪਾਂ ਜਾਲੀ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਦਿੰਨੇ ਆ ਕੱਢ ਕੇ। ਹੁਣ ਆਪਾਂ ਇਹਨੂੰ ਸਾਫ਼ ਪਾਣੀ ਨਾਲ ਧੋ ਦਿੰਨੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਪਾ ਪਾ ਕੇ ਧੋ ਲੈਂਦੇ ਹਾਂ। ਲਓ ਜੀ, ਇਹ ਤਾਂ ਆਪਣਾ ਦੇਖੋ ਇਦਾਂ ਦਾ ਹੋ ਗਿਆ।
ਹੁਣ ਆਪਾਂ ਦੂਜਾ, ਇਹਦਾ ਆਪਣਾ ਇਸ ਤਰ੍ਹਾਂ ਦਾ ਸਾਫ਼ ਹੋ ਗਿਆ। ਹੁਣ ਆਪਾਂ ਦੇਖਦੇ ਹਾਂ ਦੂਜਾ। ਲਓ ਜੀ, ਥੋੜਾ ਜਿਹਾ ਆਪਾਂ ਇਹਦੇ ਵਿੱਚ ਪੋਚਾ ਫੇਰ ਦਿੰਦੇ ਹਾਂ। ਸਟੀਲ ਵੂਲ ਨਹੀਂ ਜੀ ਇਹਨੂੰ ਆਪਾਂ ਨੇ ਬਿਲਕੁਲ ਵੀ ਲਾਉਣਾ, ਕਿਉਂਕਿ ਉਹ ਸਾਨੂੰ ਜਦ ਅਸੀਂ ਲਿਆਂਦੀਆਂ ਨੇ ਉਹਨਾਂ ਨੇ ਵੀ ਦੱਸਿਆ ਦੀ ਭਾਈਆਂ ਨੇ ਵੀ, ਵੂਲ ਨਾਲ ਇਹਦੇ ਸਕ੍ਰੈਚ ਪੈ ਜਾਂਦੇ ਨੇ। ਸਟੀਲ ਵੂਲ ਨਾਲ ਇਹਦੇ ਪੈ ਜਾਂਦੇ ਨੇ ਜੀ ਸਕ੍ਰੈਚ, ਫਿਰ ਉਹ ਸਕ੍ਰੈਚਾਂ ਦੇ ਵਿੱਚ ਮੈਲ ਫਸੀ ਜਾਂਦੀ ਆ, ਨਿਕਲਦੀ ਨਹੀਂ ਹੈਗੀ, ਚਾਹੇ ਆਪਾਂ ਜਿੰਨਾ ਮਰਜ਼ੀ ਸਾਫ਼ ਕਰੀਏ, ਵਧੀਆ ਨਹੀਂ ਲੱਗਦਾ ਹੈਗਾ। ਲਓ, ਆਪਾਂ ਨੇ ਦੋਨੇ ਸਿੰਕ ਸਾਫ਼ ਕਰਤੇ, ਦੋਨੇ ਸਾਫ਼ ਹੋ ਗਏ ਆਪੋ ਆਪਣੀ ਜਗ੍ਹਾ ਤੇ, ਪਰ ਮੈਨੂੰ ਉਹ ਜ਼ਿਆਦਾ ਸਾਫ਼ ਲੱਗਿਆ ਜਿਹੜਾ ਆਪਾਂ ਨੇ ਪੇਸਟ ਨਾਲ ਕੀਤਾ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੜਾ ਕਿਹੜਾ ਵੱਧ ਵਧੀਆ ਲੱਗਿਆ, ਵੀ ਕਿਹੜੇ ਨੇ ਵੱਧ ਕੰਮ ਕੀਤਾ। ਚਲੋ ਜੀ, ਇਸੇ ਤਰ੍ਹਾਂ ਆਪਾਂ ਵੀਡੀਓ ਬਣਾਉਂਦੇ ਰਹਾਂਗੇ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।